ਗੋਲੀਆਂ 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 ਪੰਜਾਬ ਚ ਇੱਕ ਵਾਰ ਫੇਰ ਭਰੇ ਮੇਲੇ ਚ ਚੱਲੀਆਂ ਤਾੜ ਤਾੜ ਗੋਲੀਆਂ ਸਟੇਜ ਤੇ ਮੌਜੂਦ ਆਮ ਆਦਮੀ ਪਾਰਟੀ ਦੇ ਸਰਪੰਚ ਸਮੇਤ ਪੰਜ ਨੂੰ ਵੱਜੀਆਂ ਗੋਲੀਆਂ ਐ ਵੀ ਦੱਸਿਆ ਜਾ ਰਿਹਾ ਹੈ ਕਿ ਸਰਪੰਚ ਦੇ ਬੌਂਸਰ ਤੇ ਉਸ ਤੋਂ ਇਲਾਵਾ ਇੱਕ ਮਹਿਲਾ ਜੋ ਕਿ ਮੇਲਾ ਦੇਖਣ ਆਈ ਸੀ ਉਸ ਨੂੰ ਵੀ ਗੋਲੀ ਵੱਜ ਗਈ ਘਟਨਾ ਤੋਂ ਬਾਅਦ ਮਾਹੌਲ ਇਹੋ ਜਿਹਾ ਬਣਿਆ ਕਿ ਮੇਲਾ ਪਲਪਾਰ ਚ ਖਾਲੀ ਹੋ ਗਿਆ ਸੀ ਨਹੀਂ ਸਟੇਜ ਦੇ ਉੱਤੇ ਇੱਕ ਸਿੰਗਰ ਕਵਾਲੀਆ ਗਾ ਰਿਹਾ ਸੀ ਉਹ ਵੀ ਪਲਪਾਰ ਚ ਪੱਜ ਗਿਆ ਕਿਉਂਕਿ ਮਾਹੌਲ ਹੀ ਇਹੋ ਜਿਹਾ ਸੀ ਕਿਉਂਕਿ ਜਾਨ ਹੈ ਤੇ ਜਹਾਨ ਹੈ ਔਰ ਜਾਨ ਸਭ ਤੋਂ ਪਿਆਰੀ ਹੁੰਦੀ ਹੈ ਔਰ ਇਸ ਵਾਰਤਾ ਨੂੰ ਕਿਸ ਨੇ ਅੰਜਾਮ ਦਿੱਤਾ ਕਿਉਂ ਅੰਜਾਮ ਦਿੱਤਾ ਇਹ ਹੁਣ ਪੜਤਾਲ ਦਾ ਵਿਸ਼ਾ ਬਣਿਆ ਹੋਇਆ ਹੈ ਆਓ ਤੁਹਾਨੂੰ ਦਿਖਾਣੇ ਆ ਕਿਵੇਂ ਹੋਈ ਹੈ ਵਾਰਤਾ ਦਾਣਕ ਪੈਲ ਪੰਜਾਬੀ ਟੀਵੀ ਦੇ ਰਾਏ ਗੁਰਦਾਸਪੁਰ ਤੋਂ ਰੋਹਿਤ ਗੋਪਤਾ ਦੇ ਰਭਾ ਬਨੇ ਕਮਾਈ ਹੁਣ ਦੇਖੋ ਆਪਾਂ ਇਹ ਵੇਖਿਆ ਮੇਲਾ ਚੱਲਦਾ ਇਹ ਉਹ ਤੋਂ ਗੇੜਾ ਮਾਰੇ ਫਿਰ ਗੇੜਾ ਮਾਰੇ ਹਾਂਜੀ ਹਾਂਜੀ ਵੀਰ ਹੁੰਦੀ ਹੈ ਸਾਡੀ ਵੀਰ ਵੀ ਚੱਲਦੇ ਪਏ ਸਾਰੇ ਤੇ ਜਦੋਂ ਮੌਕੇ ਤੋਂ ਮਨ ਇਹ ਇਹ ਥੋੜੀ ਜਿਹੀ ਛੱਡਦਾ ਉਹਨਾਂ ਨੇ ਜਾਓ ਸੁੱਤੇ ਆ ਕਿਤੇ ਜਾ ਫਿਰ ਖਾਏ ਦਾ ਹਾਂਜੀ ਹਾਂਜੀ ਜਿਹੜੇ ਆਏ ਦਾ ਮੌਕੇ ਲੱਗਿਆ ਕਹਿ ਸਕਦੇ ਉਹ ਕਿਲਾ ਨਾ ਕਿਲੇ ਬੱਚੇ ਦਾ ਜਿਹੜਾ ਕਾਫੀ ਦੇ ਰਹੇ ਆ ਆ ਰਹੇ ਜਾ ਰਹੇ ਆ ਸ਼ੇਰ ਵਾਲੇ ਚੱਲ ਗਏ ਨਾ ਉਹ ਇਹਨਾਂ ਨੇ ਵੇਖਿਆ ਕਿਸੇ ਨੂੰ ਆਪਣੀ ਖੜੀ ਜੋ ਨਹੀਂ ਹਟਾ ਲਿਆ ਜਿਹੜਾ ਮੌਕਾ ਮਿਲ ਗਿਆ ਹਾਂਜੀ ਹਾਂਜੀ ਉਹ ਕਿਲਾ ਨਾ ਕਿਲੇ ਬੱਚੇ ਦਾ ਜਿਹੜਾ ਕਾਫੀ ਦੇ ਰਹੇ ਆ ਆ ਰਹੇ ਜਾ ਰਹੇ ਆ ਸ਼ੇਰ ਵਾਲੇ ਚੱਲ ਗਏ ਨਾ ਉਹ ਇਹਨਾਂ ਨੇ ਵੇਖਿਆ ਕਿਸੇ ਕੀ ਨਾਮ ਹੈ ਤੁਹਾਡਾ ਸਾਹਿਲ ਜੀ ਕੀ ਹੋਇਆ ਸਰ ਮੇਲਾਈ ਸਰਪੰਚ ਸਾਹਿਬ ਨਾਲ ਉਪਰੋਂ ਆਇਸ ਤੇ ਤੁਹੇ ਕਹਣ ਕੀ ਹੋਇਆ ਉਧਰ ਸਰ ਜੱਕਦਮ ਗੋਲੀਆਂ ਚੱਲੀਆਂ ਅਈ ਸਾਰ ਦੇ ਖਲੋਤੇ ਹੋਈ ਸੀ ਸਾਰੇ ਭੱਜਣ ਦੌੜਨ ਲੱਗ ਪਏ ਅਈ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ ਮਤਲਬ ਭੱਜਣ ਲਗਾ ਹਾਂ ਪਹਿਲੂ ਗੋਲੀ ਵੱਜ ਗਈ ਸਰਾਤੇ ਮੇਰੇ ਨਾਲ ਦੇ ਮੁੰਡੇ ਮਾਡੇ ਭੱਜ ਗਏ ਸਾਰੇ ਕਲਕਸ ਉਹਨਾਂ ਦੇ ਸਿਰਫ ਇੱਕੋ ਮੁੰਡਾ ਹੈ ਜਿਹੜਾ ਮੇਰੇ ਮਹਲੇ ਦੇ ਕੈਂਪ ਦਾ ਕਿੱਦਾਂ ਪਤਾ ਲੱਗਾ ਗੋਲੀ ਚੱਲ ਗਈ ਵੀ ਇਹ ਸਰੇ ਜਿਦੂ ਵਾਜਈ ਹੈ ਨਾ ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ 10 ਪਰ 10-12 ਗੋਲੀਆਂ ਇਕੱਠੀਆਂ ਚੱਲੀਆਂ ਫੇਰ ਪਤਾ ਲੱਗਾ ਸਾਰੇ ਭੱਜੇ ਆ ਸਰ ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ ਹਾਂਜੀ ਤੇ ਕਿਉਂ ਉੱਥੇ ਕਰਦੇ ਬੇਬੇ ਸਰ ਮੈਂ ਮੇਲਾ ਦੇਖ ਰਿਹਾ ਸੀ ਕਿੰਨੇ ਬਾਂਸਰ ਵੱਲ ਗੋਲੀ ਵੱਟੀ ਬਾਂਸਰ ਸਾਰੇ ਤਿੰਨੇ ਤੇ ਮੇਰੇ ਨਾਲ ਆਏ ਸੀ ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਬਰਸਾ ਬਾਕੀ ਜਿਹੜੇ ਆ ਪਹਿਲੋਂ ਹੀ ਅੰਬਰਸਾ ਚਲ ਗਈ ਸਾਹਬਾ ਸਰਪੰਚ ਸਾਹਿਬ ਉਹ ਵੀ ਅੰਬਰਸਾ ਚਲ ਗਈ ਪਹਿਲੋਂ ਹੀ ਉਹਨਾਂ ਹੀ ਸਾਹਿੱਦ ਢਿੱਡ ਚ ਲੱਗੀ ਸਾਰਾ ਕੁਰਤਾ ਢਿੱਡ ਉੱਤਲੀ ਬਿਲਾਈ ਲੂਣਾ ਮੇਰੇ ਕੋਲ ਕੀ ਮਾਰਦਾ ਤੂੰ ਤੂੰ ਹੱਥ ਲਾ ਤੂੰ ਕੈਮਰਾ ਰੋਲ ਕਰ ਹਾਂ ਜੀ ਕਿ ਵਰਦਾ ਸੀ ਮੈਨੂੰ ਨਾ ਜਸਟ ਉਹਨੇ ਫੋਨ ਗਿਆ ਮੈਂ ਕੋਈ ਪੰਜ ਸੱਤ ਮਿੰਟਾਂ ਜਿੱਥੇ ਪਹੁੰਚ ਗਿਆ ਤੇ ਬੋਦੀ ਦੀ ਕੋਈ ਤੇ ਸਰਪੰਚ ਗੁਰਦੇਵ ਸਿੰਘ ਸਾਹਿਬ ਹੈ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਆ ਸੀ ਸਾਡੀ ਪੀਸੀਆਰ ਵਿੱਚ ਤਨਾਰ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਟ ਹੋਇਆ ਹੈ ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੰਸਰ ਰਮਾ ਰੱਖਿਆ ਹੀ ਉਹਦੇ ਇੱਕ ਸੇਵਾਦਾਰ ਦੇ ਇੱਕ ਲੇਡੀ ਜਿਹਾ ਕੋਈ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਇੱਕ ਬੰਦਾ ਜਿਹੜਾ ਦੂਜੀ ਪਾਸਿਓਂ ਕਹਿੰਦੇ ਕੋਈ ਫੜਿਆ ਉਹ ਹਸਪੀਟਲ ਐ ਉਹ ਵੀ ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ ਪੁਲਿਸ ਕੌਮ ਉਹ ਲੁੱਕ ਰਿਹਾ ਸੀ ਤੱਕ ਮੇਰੇ ਅਜੇ ਨਹੀਂ ਇਹ ਧਿਆਨ ਚ ਹੈਗਾ ਕੋ ਪਤਾ ਕਰਦਾ ਹੁਣ ਮੈਂ ਪਤਾ ਕਰਕੇ ਇਥੋਂ ਫਿਰ ਤਾਂ ਬਾਕੀ ਹਾਲਾਤ ਜਿਹੜੇ ਫਿਰ ਦੱਸਾਂਗੇ ਜਿੱਦਾਂ ਤੁਸੀਂ ਦੱਸਿਆ ਜਾ ਰਿਹਾ ਕਿ ਉਹਨਾਂ ਜਿਹੜਾ ਵਾਕ ਪੁਲੀਟਿਕ ਲਾਉਣ ਵਾਲਾ ਉਹ ਵੀ ਫੜ ਲਿਆ ਉਹ ਹੌਸ਼ੀ ਤੇ ਬਿਠਾ ਲਿਆ ਮੈਂ ਕਿਹਾ ਅਜੀ ਮੈਂ ਨਹੀਂ ਉਹ ਦੇਖਿਆ ਮੈਂ ਦੇਖ ਕੇ ਫਿਰ ਮੇਨੇ ਇਥੇ ਬਾਬੇ ਬੋਦੇਸ਼ਾ ਮੇਲਾ ਲੱਗਾ ਸੀਗਾ ਸਾਡੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਸੀ ਇਨਾਮ ਕੱਢਣ ਇਨਾਮ ਕੱਢੇ ਸੀ ਬੜਾ ਵਧੀਆ ਅਰੇਂਜਮੈਂਟ ਚੱਲ ਰਿਹਾ ਸੀ ਜਦੋਂ ਲਾਸਟ ਸੌਂਗ ਵਾਲੇ ਲੱਗੇ ਸੀ ਨਾ ਉਹਨਾਂ ਦੀ ਇੱਕ ਕਵੰਦੀ ਰਹਿ ਗਈ ਸੀ ਗੋਣ ਵਾਲੀ ਤੇ ਬਾਹਰੋਂ ਤਿੰਨ ਬੰਦੇ ਆਏ ਆ ਉਹਨਾਂ ਨੇ ਤਾਂ ਅਬਰਤੌਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਸਾਡੇ ਸਰਪੰਚ ਦੇ ਗੋ ਇੱਕ ਉਹਨਾਂ ਦੇ ਬੌਂਸਰ ਜਿਹੜਾ ਸੀ ਪ੍ਰਾਈਵੇਟ ਉਹਦੇ ਲੱਗੀ ਆ ਇੱਕ ਜਿਹੜਾ ਹੋਰ ਮੁੰਡਾ ਸੀ ਨਾਲ ਸਾਡੇ ਪਿੰਡ ਦੇ ਮੁੰਡਾ ਸੇਵਾਦਾਰ ਉਹਦੀ ਲੱਤ 'ਚ ਲੱਗੀ ਆ ਇੱਕ ਕੁੜੀ ਆਪਣੇ ਪੇਕੇਆਂ ਦੇ ਘਰੋਂ ਆਈ ਸੀ ਸਹੁਰੇ ਦੇ ਘਰੋਂ ਆਈ ਸੀ ਪੇਕੇਆਂ ਦੇ ਮੇਲਾ ਦੇਖਣ ਉਹਦੇ ਪੱਟ ਵਿੱਚ ਗੋਲੀ ਲੱਗੀ ਆ ਇਹ ਮਤਲਬ ਸਾਰਾ ਜਿਹੜੀ ਬੇਟੀ ਆ ਉਹਨੂੰ ਤਾਂ ਹੁਣ ਅੰਬਰਸਰ ਲੈ ਕੇ ਚੱਲੇ ਆ ਜਿਹੜੇ ਤਿੰਨ ਸੀਗੇ ਉਹਨਾਂ ਨੂੰ ਅੰਬਰਸਰ ਰੈਫਰ ਕਰ ਦਿੱਤਾ ਕਿਹਨੇ ਗੋਲੀ ਚ ਲਾਈ ਉਹ ਫੜਿਆ ਵੀ ਗਿਆ ਉਹ ਫੜਿਆ ਗਿਆ ਸਰ ਸਰ ਇਹਨਾਂ ਨੂੰ ਪਤਾ ਨਾ ਦਾ ਨਹੀਂ ਸਾਨੂੰ ਪਤਾ ਹਜੇ ਅਸੀਂ ਤਾਂ ਸਰਪੰਚ ਪਿੱਛੇ ਭੱਜੇ ਫਿਰਦੇ ਸਾਨੂੰ ਉਹਦਾ ਨਾਂ ਦਾ ਨਹੀਂ ਪਤਾ ਬਾਕੀ ਸਾਰੇ ਪੁਲਿਸ ਆਈ ਹੈਗੀ ਸਾ ਹੈਗਾ ਉਹਨਾਂ ਨੂੰ ਬਾਕੀ ਪਤਾ ਕਿ ਉਹਨੇ ਨਾਂ ਦੱਸਿਆ ਕਿ ਨਹੀਂ ਦੱਸਿਆ ਹੈਗਾ ਇੱਕ ਫੜ ਲਿਆ ਹੈਗਾ ਸਰ ਦੋ ਪੰਜ ਕੇ ਨੇ ਆ ਜੀ